ਨਾ ਮੈਂ ਕਦ ਕਹਿਣਾ ਜੀ, ਆ ਖੜਿਆ ਜੀ।
ਆਹ ਦੇਖੋ ਜੀ।
ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ ਹਾਂ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ 2 ਮਹੀਨੇ ਉੱਥੇ ਰਹਿ ਕੇ ਆਇਆ। ਮੈਨੂੰ ਇੱਕ ਚੀਜ਼ ਦੱਸੋ, ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਪਿੰਡ ਦੀ 4 ਲੱਖ ਦੀ
ਬੇਟਾ, ਇੱਕ ਬੰਦਾ ਬੋਲੋ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਇਹ ਉਰੇ ਦੀ ਟਰਾਲੀ ਗੁੰਮ ਹੈ? ਹਾਂਜੀ। ਇੱਕ ਆ ਤੋੜਿਆ ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਨਾ ਟਰਾਲੀ ਦਾ ਆਪਣਾ ਵਿਕਰਮ ਕਰਕੇ ਕਿੱਥੋਂ, ਸ਼ੰਭੂ ਤੋਂ, ਉਹਦੀ ਕਰਕੇ ਇੱਕ ਮਿੰਟ ਸਰ, FIR ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਥਈ ਮੈਂ ਟਰਾਲੀ ਦਊਂ।
FIR ਵੀ ਹੈ।
ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ ਵੀਰ, ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝੋ ਗੱਲ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਮੈਂ ਦਿੱਲੀ ਬਾਰਡਰ ਤੇ ਲਗਾਤਾਰ 1.5 ਸਾਲ ਟਰੈਕਟਰ ਰਿਹਾ ਮੇਰਾ ਉੱਥੇ। ਐ ਨਾ ਮੈਨੂੰ ਦੱਸੋ। ਹਾਂ।
ਹਾਂ, ਫਿਰ ਸਾਡਾ ਤਾਂ ਕੀ ਮਾੜਾ ਕੀ, ਤੁਸੀਂ ਤਾਂ ਲਾ ਸਕਦੇ ਹੋ।
ਸਰ, ਮੈਨੂੰ
ਸੀਐਮ ਸਾਹਿਬ ਕਹਿ ਰਹੇ ਨੇ ਵੀ ਕਿਸਾਨ ਯੂਨੀਅਨਾਂ ਕਿੱਥੇ ਗਈਆਂ? ਕਿਸਾਨ
ਮੈਨੂੰ ਸਿਰਫ ਆਪਦੇ ਤੱਕ ਮਤਲਬ ਹੈ।
ਘਨੌਰ ਹਲਕੇ ਦਾ ਐਮਐਲਏ ਹੈ, ਐਮਐਲਏ ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ, ਜਿਹੜੀਆਂ ਬਣਦੀਆਂ ਗੱਲਾਂ ਨੇ।
ਜਿਹੜਾ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰਵਾਉਂਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ।
ਕਿਸਾਨਾਂ ਦੇ ਵੱਲੋਂ ਵਿਧਾਇਕ ਚੇਤਨ ਸਿੰਘ ਜੌੜਾਮਾਜਰਾ ਨੂੰ ਘੇਰ ਕੇ ਉਹਨਾਂ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ। ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਵੇਖ ਸਕਦੇ ਹੋ ਕਿ ਕਿਸਾਨਾਂ ਦੀ ਵਿਧਾਇਕ ਜੌੜਾਮਾਜਰਾ ਦੇ ਨਾਲ ਤਿੱਖੀ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਦੌਰਾਨ ਵਿਧਾਇਕ ਵੀ ਕਾਫੀ ਜ਼ਿਆਦਾ ਤਲਖ ਤੇਵਰ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਕਿਸਾਨਾਂ ਦੇ ਵੱਲੋਂ ਵੀ ਅੰਦੋਲਨ ਦੇ ਦੌਰਾਨ ਟਰੈਕਟਰ, ਟਰਾਲੀਆਂ ਤੇ ਹੋਰ ਸਮਾਨ ਚੋਰੀ ਹੋਣ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਸਵਾਲ ਜਵਾਬ ਪੁੱਛੇ ਜਾ ਰਹੇ ਨੇ ਤੇ ਇਸ ਦੌਰਾਨ ਵਿਧਾਇਕ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਟਰਾਲੀ ਜ਼ਰੂਰ ਲੱਭ ਕੇ ਦਿੱਤੀ ਜਾਵੇਗੀ ਤੇ ਜੇਕਰ ਹੋਰ ਕੋਈ ਕੰਮ ਹੈ ਤਾਂ ਉਹ ਦੱਸਣ, ਉਹ ਵੀ ਕਰਵਾ ਕੇ ਦਿੱਤਾ ਜਾਵੇਗਾ ਤੇ ਜੇਕਰ ਟਰਾਲੀ ਨਾ ਮਿਲੀ ਤਾਂ ਉਹ ਉਹਨਾਂ ਨੂੰ ਟਰਾਲੀ ਵੀ ਖੁਦ ਲੈ ਕੇ ਦੇਣਗੇ। ਦੱਸ ਦਈਏ ਕਿ ਇਹ ਤਸਵੀਰਾਂ ਪਿੰਡ ਭੇੜਪੁਰਾ ਤੋਂ ਸਾਹਮਣੇ ਆਈਆਂ ਨੇ। ਪਟਿਆਲਾ ਦੇ ਇੱਕ ਪਿੰਡ ਦੇ ਵਿੱਚ ਕਿਸਾਨਾਂ ਦੀ ਵਿਧਾਇਕ ਜੌੜਾਮਾਜਰਾ ਦੇ ਨਾਲ ਤਿੱਖੀ ਬਹਿਸਬਾਜ਼ੀ ਹੋਈ ਹੈ।
ਨਾ ਮੈਂ ਕਦ ਕਹਿਣਾ ਜੀ, ਆ ਖੜਿਆ ਜੀ।
ਆਹ ਦੇਖੋ ਜੀ।
ਕੀ ਹੈ ਜੀ?
ਇਹ ਬਾਰਡਰ ਤੇ ਫੁੱਟੀ ਆ ਸ਼ੰਭੂ ਤੇ ਜੀ।
ਬੀਬੀ ਦੇਖੋ, ਮੈਂ ਇੱਕ ਗੱਲ ਕਹਿਣਾ ਮੈਂ ਇੱਕ ਮਿੰਟ ਬੀਬੀ, ਬੀਬੀ ਮੇਰੀ ਗੱਲ ਸੁਣ ਲਓ ਪਹਿਲਾਂ, ਸੁਣ ਲਓ,
ਨਹੀਂ,
ਸੁਣ ਲਓ।
ਸੁਣ ਲਓ, ਸੁਣਿਆ ਕਰਦੇ ਨੇ। ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ ਹਾਂ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ 2 ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ, ਬਾਪੂ ਖੜਾ ਇੱਥੋਂ ਵਾਲਾ ਤੇ ਗੱਜੂ ਮਾਜਰੇ ਵਾਲਾ, 2 ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ ਦਊਂ।
ਤੁਹਾਡੇ ਵੋਟਾਂ ਚ ਉਹ ਤਰੋੜੇ ਮੈਨੂੰ ਬਣੇ, ਅਸੀਂ ਉਹ ਪਾਈਆਂ ਨੇ ਵੋਟਾਂ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ।
ਜਦ ਅਸੀਂ ਵੋਟਾਂ ਪਾਈਆਂ
ਨਹੀਂ, ਮੈਂ ਕਦ ਕਹਿੰਦਾ, ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ।
ਨਹੀਂ, ਤੁਸੀਂ ਮੈਨੂੰ ਦੱਸੋ।
ਸ਼ੰਭੂ ਬਾਰਡਰ ਤੇ ਜਿਹੜੇ ਹੁਣ ਤੇ ਅਤਿਆਚਾਰ ਹੋ ਰਿਹਾ, ਉਹਦਾ ਜਵਾਬ ਤੁਸੀਂ ਨਾ ਬੋਲੋ ਕਾਕਾ, ਦੇਖੋ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ ਹਾਂ।
ਨਹੀਂ ਨਹੀਂ ਨਹੀਂ, ਤੁਸੀਂ ਸਰ ਮੈਨੂੰ ਇਹ ਦੱਸੋ, ਮੈਨੂੰ ਇੱਕ ਮਿੰਟ, ਮੈਨੂੰ ਇੱਕ ਚੀਜ਼ ਦੱਸੋ, ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਇੱਕ ਮਿੰਟ ਜੀ, ਇੱਕ ਮਿੰਟ। ਇੱਕ ਜਣਾ ਗੱਲ ਕਰੋ ਪਲੀਜ਼, ਇੱਕ ਜਣਾ।
ਹਲਕੇ ਸਾਡੀਆਂ ਭਰਪਾਈ ਕਰਾਓ ਜੀ।
ਹਲਕੇ
ਤੁਹਾਡੇ ਹਲਕੇ ਦੀ ਟਰਾਲੀ ਗੁੰਮ ਭੇੜ ਪਰੇ ਦੀ ਉਹ।
ਹਾਂਜੀ, ਇੱਕ ਮਿੰਟ ਵੀ। ਹਾਂਜੀ, ਇੱਕ ਮਿੰਟ ਬੇਟਾ, ਇੱਕ ਬੰਦਾ ਬੋਲੋ, ਇੱਕ ਮਿੰਟ, ਇੱਕ ਮਿੰਟ।
ਇਸੇ ਪਿੰਡ ਦੀ 4 ਲੱਖ ਦੀ ਟਰਾਲੀ ਗੁੰਮ ਹੋ ਗਈ। ਹਾਂ, ਇੱਕ ਜਣਾ।
ਹਾਂਜੀ,
ਕਿ ਇਹ ਉਰੇ ਦੀ ਟਰਾਲੀ ਗੁੰਮ ਹੈ?
ਹਾਂਜੀ, ਆ ਗੱਡੀ ਭੰਨੀ ਹੈ ਪੂਰੀ ਦੀ ਪੂਰੀ
ਇੱਕ ਆ ਤੋੜਿਆ, ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਨਾ। ਟਰਾਲੀ ਦਾ ਆਪਣਾ ਵਿਕਰਮ ਕਰਕੇ ਕਿੱਥੋਂ, ਸ਼ੰਭੂ ਤੋਂ, ਉਹਦੀ ਕਰਕੇ ਇੱਕ ਮਿੰਟ ਸਰ, FIR ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਥਈ ਮੈਂ ਟਰਾਲੀ ਦਊਂਗਾ।
ਸ਼ੰਭੂ ਤੋਂ ਜੀ। FIR ਵੀ ਹੈ।
ਨਹੀਂ, ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ, ਮੁੱਦਾ ਤਾਂ ਸਾਡਾ ਪੰਜਾਬ ਦਾ ਇਹ ਬੰਦਾ ਨਾ ਕਿਉਂ ਛੱਡਦੀ ਹੈ ਜੀ?
ਯਾਰ ਸਾਰੇ ਸਾਰੇ ਐ ਨਾ ਕਰ, ਐ ਨਾ ਕਰ, ਛੱਡ ਦੇ ਯਾਰ, ਛੱਡ ਦੇ। ਹੁਣ ਸੁਣੋ ਯਾਰ, ਸੁਣ ਲੈ, ਸੁਣ ਲੈ, ਮੇਰੀ ਗੱਲ ਸੁਣ ਲੈ। ਮੈਂ ਐਮਐਲਏ ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝੋ ਗੱਲ ਨੂੰ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਕਿਉਂ
ਅਸੀਂ ਤੁਹਾਨੂੰ ਵੋਟਾਂ ਪਾਤੀਆਂ,
ਲੋੜ ਕੀ ਹੈ?
ਤੁਹਾਡੀ ਸਰਕਾਰ ਹੈ ਮੌਕੇ ਦੀ।
ਕਿਸਾਨਾਂ ਤੇ ਲਾਠੀ ਚਾਰਜ ਕੀਤਾ ਨਹੀਂ,
ਛੱਡ ਦੋ, ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਗਿਣ ਗਿਆ। ਮੈਂ ਗਿਆ, ਮੈਂ ਦਿੱਲੀ ਨਹੀਂ ਗਿਆ, ਮੈਂ ਤੁਸੀਂ ਵੀ ਨਹੀਂ ਗਏ ਉੱਥੇ, ਬਹੁਤ ਨਹੀਂ ਗਏ ਤੁਹਾਡੇ।
ਕਿਸਾਨਾਂ ਦੇ ਤਾਂ ਉੱਥੇ ਲਾਠੀ ਚਾਰਜ ਕੀਤਾ, ਕਿਉਂ ਨਹੀਂ ਗਿਆ?
ਜੇ
ਗਿਆ ਜੀ, ਗਿਆ ਜੀ,
ਇੱਕ ਸਾਲ
ਤੁਸੀਂ ਦਿੱਲੀ ਗਏ ਹੋਏ ਸੀ ਪਰ ਸਾਡੇ ਸ਼ੰਭੂ ਦਾ ਅਤਿਆਚਾਰ ਕਰਦੇ, ਤੁਹਾਨੂੰ ਪਤਾ ਨਹੀਂ ਸੀ
ਸਰ ਸੁਣ ਲਓ, ਸੁਣ ਲਓ
ਨਵੀਂ ਗੱਡੀ ਖਤਮ ਕਰਤੀ ਸੀ ਕਿਸਾਨ ਚ
ਸਾਡੇ ਅਤਿਆਚਾਰ ਹੋ ਰਹੇ ਆ। ਤੁਸੀਂ ਜੇ ਦਿੱਲੀ ਗਏ ਹੁੰਦੇ, ਸਾਡੇ ਅਤਿਆਚਾਰ
ਯਾਰ, ਮੈਂ
ਦਿੱਲੀ ਬਾਰਡਰ ਤੇ।
ਦੇਖ ਕੇ ਆਏ, ਸ਼ੰਭੂ ਬਾਰਡਰ ਤੇ ਬੈਠੇ ਤੁਸੀਂ।
ਦਿੱਲੀ ਬਾਰਡਰ ਤੇ ਲਗਾਤਾਰ 1.5 ਸਾਲ ਟਰੈਕਟਰ ਰਿਹਾ ਮੇਰਾ ਉੱਥੇ।
ਮੈਂ ਗੱਲ ਸੁਣ ਲਾ ਤੋ, ਇਸੇ
ਐ ਨਾ ਮੈਨੂੰ ਦੱਸੋ। ਹਾਂ,
ਉਹ ਮੇਰੇ ਸਾਹਿਬ
ਪਿੰਡ ਦੇ ਦੋ ਟਰੈਕ ਚਾਰ ਟਰਾਲੀਆਂ
ਮੈਂ ਹਲਕੇ ਦਾ ਕੰਮ ਕਰਨਾ ਜਵਾਬ ਦੇ ਕੰਮ
ਉਹ ਮੇਰੇ ਸਾਹਿਬ,
ਸੇਮ ਰਹੀਆਂ ਨੇ।
ਮੈਂ ਸਰ।
ਆਹ ਤਾਂ ਗੱਲ ਤੁਸੀਂ ਮੰਨੋ ਨਾ ਗੱਲ। ਇੱਕ ਮਿੰਟ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ।
ਐ ਨਹੀਂ, ਐ ਨਹੀਂ, ਤਰੀਕੇ ਨਾਲ ਗੱਲ ਕਰੋ, ਏਦਾਂ ਨਹੀਂ।
ਮੈਂ ਤੁਹਾਨੂੰ ਵੋਟਾਂ ਪਾਈਆਂ ਨੇ, ਤੁਹਾਡੇ ਹੁਣ ਵੀ ਗੱਲ ਸੁਣ ਲਓ ਵੀ ਜਦੋਂ ਤੁਸੀਂ ਕਹਿੰਦੇ ਅਸੀਂ ਧਰਨੇ ਜਾ ਕੇ ਬੈਠੇ ਦਿੱਲੀ, ਫਿਰ ਸਾਡਾ ਧਰਨਾ ਕੀ ਮਾੜਾ ਸੀ?
ਹਾਂ ਬਿਲਕੁਲ, ਮੈਂ ਕਦ ਕਹਿਣਾ। ਹਾਂ
ਜਦ ਤੁਸੀਂ ਧਰਨਾ ਲਾ ਸਕਦੇ ਹੋ, ਸਾਡਾ ਧਰਨਾ ਕੀ ਮਾੜਾ ਸੀਗਾ ਜੀ?
ਸਰ, ਮੈਨੂੰ ਮੈਂ ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਮੇਰੀ ਗੱਲ ਸੁਣ ਲੈ।
ਨਹੀਂ, ਇੱਕ ਮਿੰਟ, ਇੱਕ ਮਿੰਟ ਸਰ, ਬੀਬੀਐਮਬੀ ਜਿਹੜਾ ਤੁਸੀਂ ਧਰਨਾ ਲਾ ਰਹੇ ਹੋ ਜਾ ਕੇ, ਠੀਕ ਹੈ, ਸੀਐਮ ਸਾਹਿਬ ਕਹਿ ਰਹੇ ਨੇ ਵੀ ਕਿਸਾਨ ਯੂਨੀਅਨਾਂ ਕਿੱਥੇ ਗਈਆਂ?
ਹਾਂ ਹਾਂ, ਮੈਨੂੰ ਸਿਰਫ ਆਪਦੇ ਤੱਕ ਮਤਲਬ ਹੈ, ਮੈਂ ਆਪਦੀ ਗੱਲ ਦਾ ਮੈਂ ਜਵਾਬ ਦੇ ਆ।
ਕਿਸਾਨ ਯੂਨੀਅਨਾਂ ਜਿਹੜੀ, ਇੱਕ ਮਿੰਟ ਪਹਿਲਾਂ ਪੂਰਾ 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 ਸਵਾਲ, ਪੂਰਾ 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 ਸਵਾਲ ਤੁਹਾਡੇ ਨਾਲ ਹੀ ਹੈ। ਜੇ 92 ਬਣਾਏ ਹੋ
ਗਲਤ ਗੱਲ
ਸਾਡੀ ਨੁਮਾਇੰਦਗੀ ਕਰਦੇ ਹੋ ਜੀ
ਤਾਂ ਹੀ ਸੀਐਮ
ਨਾ
ਹਲਕੇ ਦੀ,
ਹੈ, ਨਹੀਂ
ਸਰ,
ਸਾਡੇ ਹਲਕੇ ਦੀ ਨੁਮਾਇੰਦਗੀ
ਕਿਵੇਂ ਬਣ
ਮੈਂ ਨੁਮਾਇੰਦਗੀ
ਕਰਦੇ ਹੋ।
ਜੂਗਾ ਉਹ?
ਕਰਦਾ, ਮੇਰੇ ਤੋਂ ਹਲਕੇ ਦਾ ਕੰਮ ਪੁੱਛੋ ਜਿਹੜਾ ਕਰਨ ਵਾਲਾ,
ਦੂਜੀ ਗੱਲ,
ਨਹੀਂ, ਜੇ ਅਸੀਂ
ਉਹਦਾ ਦੱਸੋ। ਕਿਤੇ ਨਹੀਂ ਕੰਮ ਹੋਇਆ, ਮੈਨੂੰ ਦੱਸੋ ਵੀ ਆ ਸਾਡੇ ਕੰਮ ਨਹੀਂ ਹੋਇਆ, ਇਹ ਕੰਮ ਕਰਵਾ ਕੇ ਦਿਓ।
ਜਿਹੜੀ ਸਰਕਾਰ ਤੱਕ ਗੱਲ ਬਣਾਉਣੀ ਉਹ ਤਾਂ ਤੁਸੀਂ ਪਹੁੰਚਾਉਣੀ ਸਾਡੀ ਜੀ।
ਹਾਂ, ਜਿਹੜੀ ਤੂੰ ਇੱਕ ਮਿੰਟ ਸਰ, ਮੈਂ ਛੱਡ ਛੱਡ ਮੈਂ ਸਰ ਮੇਰੀ ਬੇਨਤੀ ਸੁਣ, ਬੇਨਤੀ ਸੁਣ ਲਓ।
ਸਾਡੀ 4 ਲੱਖ ਦੀ ਟਰਾਲੀ, ਇੱਕ ਏਸੀ, 4 ਸਿਲੰਡਰ, ਸਾਡੇ ਭੱਠੀ ਚੁੱਲ੍ਹਾ, ਸਾਡਾ 6 ਲੱਖ ਰੁਪਏ ਦਾ ਸਮਾਨ ਤਾਂ ਅੱਜ ਵੀ ਨਹੀਂ ਥਿਆ ਸਾਨੂੰ।
ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਨਹੀਂ। ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, ਐਸਐਚਓ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਤੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ ਜਿਹੜਾ ਹੋ ਸਕਦਾ ਉਹ ਮੈਂ ਕਰਵਾ ਸਕਦਾ ਯਾਰ।
ਅੱਜ ਤੱਕ ਦਾ ਜੀ ਗੱਲ ਸੁਣੋ, ਅਸੀਂ ਸ਼ੰਭੂ
ਐਮਐਲਏ ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ ਐਮਐਲਏ ਹੈ, ਐਮਐਲਏ ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ। ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ, ਜਿਹੜੀਆਂ ਬਣਦੀਆਂ ਗੱਲਾਂ ਨੇ ਉਹ ਕਰਵਾਓ ਜੀ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਹਾਂ, ਉਹ ਮਿਲ ਦੇ ਦਾਂਗੇ ਤੁਹਾਨੂੰ ਸਾਰਾ ਕੁਝ।
ਹਾਂ, ਉਹ ਕੋਈ ਆ ਜਿਹੜਾ ਕਰਾਉਣ ਵਾਲਾ ਮੈਂ ਕਰਵਾ ਕੇ ਦਊਂ, ਕੋਈ ਚੱਕਰ ਵਾਲੀ ਗੱਲ ਉਹ ਕੋਈ ਗੱਲ, ਕੋਈ ਗੱਲ ਨਹੀਂ,
ਜਾਣੀ ਕਿ ਉਹ ਪਰਚੇ ਜਿਹੜੇ ਉਹਨਾਂ ਜਿਹੜੇ ਉੱਥੇ ਸਾਡੇ ਕਿਸਾਨ ਨੇ
ਅਸੀਂ
ਕੋਈ ਗੱਲ
ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ 'ਚੋਂ ਬਰਾਮਦ ਕਰੀਆਂ
ਬੀਬੀਐਮਬੀ ਤੇ ਕਿਵੇਂ ਜਾਂਦੇ? ਸਰ, ਮੇਰਾ ਸਵਾਲ ਤਾਂ ਇਹ ਹੈ, ਸਾਡੀ
ਚਲੋ ਕੋਈ ਨਹੀਂ,
ਨੇ, ਉਹਨਾਂ ਦੇ ਉੱਥੇ
ਟਰਾਲੀ ਸਰਕਾਰ ਲੈ ਕੇ
ਕੋਈ
ਲਾਠੀ ਚਾਰਜ
ਜਾ ਕੇ
ਦੇਖੋ
ਕੀਤਾ ਗਿਆ, ਹਾਲ ਤੱਕ ਕੋਈ
ਟਰਾਲੀ ਦੇ ਵਿੱਚ ਏਸੀ ਵੀ ਲੈ
ਛੋਟੇ
ਪਰਚਾ ਨਹੀਂ ਦਰਜ
ਗਈ ਸਾਡਾ ਚੱਕ ਕੇ, ਇੱਥੋਂ ਤੱਕ ਵੀ ਸਾਡੀਆਂ ਚੱਪਲਾਂ ਤੱਕ ਨਹੀਂ ਛੱਡੀਆਂ।
ਭਾਈ ਜਿਹੜਾ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰਵਾਉਂਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ।
ਨਹੀਂ, ਗੱਲ ਸਾਡੇ ਇਕੱਲੇ
ਆ ਜਿਹੜੀ ਆ ਗੱਡੀ ਦੀ ਗੱਲ ਰਹੀ, ਇੱਕ ਬਾਪੂ ਜੀ
ਚੇਤਨ ਸਿੰਘ ਆ ਟਰਾਲੀ ਹਰਿਆਣੇ ਚੋਂ ਲਿਆ ਕੇ ਸ਼ੰਭੂ ਪੁਰਾਣੇ ਥਾਣੇ ਚ ਆ ਗਈ ਟਰਾਲੀ।
ਹੈ, ਖੜੀ ਆ ਟਰਾਲੀ?
ਹੁਣ ਨਹੀਂ ਸਾਨੂੰ ਪਤਾ ਖੜੀ ਆ ਨਾ ਸਾਡੀ ਕੱਪੜੇ ਧੋਣੀ
ਉਹ ਮੁੱਕਰ ਕੇ ਜੀ ਥਾਣੇ ਵਾਲੇ ਕਹਿੰਦੇ ਟਰਾਲੀ ਹੈ ਨਹੀਂ।
ਟਰਾਲੀ ਕਿੱਧਰ ਲੰਘਾਤੀ ਇਹਨਾਂ ਨੇ?
ਮਸ਼ੀਨ, ਸਾਡਾ ਏਸੀ, ਸਾਰਾ ਕੁਝ ਸ਼ੰਭੂ ਪੁਰਾਣੇ ਥਾਣੇ 'ਚ ਆ ਗਈ।
ਨਹੀਂ ਸਰ, ਸਰ ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਟਰਾਲੀ ਪਹਿਲਾਂ ਹੈ ਕਿਹਦੀ ਆ, ਮੈਨੂੰ ਇਹ ਦੱਸੋ ਟਰਾਲੀ ਕਿਹਦੀ ਆ?
ਉਸ ਤੋਂ ਬਾਅਦ ਇਹਨਾਂ ਦੀ ਆ ਟਰਾਲੀ, ਇਹ ਆ ਬੰਦੇ ਦੀ ਟਰਾਲੀ ਆ ਅਮਰੀਕ ਸਿੰਘ ਦੀ।
ਤੁਸੀਂ ਇੱਕ ਮਿੰਟ, ਐ ਨਹੀਂ ਯਾਰ, ਇਹ ਨਹੀਂ ਏਦਾਂ ਉਹ ਕਹਿ ਰਿਹਾ ਮੇਰੀ ਆ ਯਾਰ।
ਕਿਸਾਨਾਂ ਦੀ ਟਰਾਲੀ ਸਾਡੀ ਹੈ, ਸਾਡੀ ਜਥੇਬੰਦੀ
ਹਾਂ, ਇਹਦੀ ਆ, ਇਹਦੀ ਟਰਾਲੀ ਹੈ।
ਫਿਰ ਹੁਣ ਮੈਨੂੰ ਕੀ ਪਤਾ ਸਕੇ ਭਾਈ, ਉਹ ਕਹਿ ਰਿਹਾ ਮੇਰੀ ਆ।
ਆ ਉਹ।
ਗੁਰਦੇਵ ਨੇ ਕਿਆ ਗੱਲ ਆਉਂਦੀ, ਸੁਣ ਲਿਆ ਕਰੋ ਯਾਰ।
ਹੋਰ ਨਹੀਂ, ਇਹਦੀ ਆ, ਇਹਦੀ।
ਹਾਂ,
ਮੈਂ ਇੱਕ ਮਿੰਟ, ਮੈਂ ਨਾਲ ਚੱਲੂੰਗਾ ਤੁਹਾਡੇ ਸਰ, ਮੈਂ ਨਾਲ ਚੱਲੂੰਗਾ।
ਮੇਰਾ ਪਿੰਡ ਦਾ ਗੱਜੂ ਮਾਜਰਾ, ਤੁਸੀਂ ਜਾਣਦੇ ਹੋ, ਇਹਦੀ ਟਰਾਲੀ ਆ ਅਮਰੀਕ ਸਿੰਘ ਦੀ।
ਟਰਾਲੀ ਦੇਖ ਕੇ ਜੀਤੋ ਬਣਵਾਈ ਉਹਨੂੰ ਨਾਲ ਲੈ ਕੇ ਚੱਲਾਂ। ਜੇ ਇਹਨਾਂ ਨੇ ਵੈਰੀਫਾਈ ਕਰਤਾ ਮੇਰੇ ਤੋਂ ਬਣੀ ਹੋਈ ਆ ਟਰਾਲੀ, ਮੈਂ ਦਵਾ ਕੇ ਲੈ ਕੇ ਆਉਂ ਜਾਂ ਆਪ ਬਣਵਾ ਕੇ।
ਤੁਸੀਂ ਐਂ ਦੱਸੋ, ਟਰਾਲੀ ਦੀ ਕੋਈ ਆਰਸੀ ਹੁੰਦੀ ਹੈ ਵੀ ਵੈਰੀਫਾਈ ਕਰਾਂਗੇ ਅਸੀਂ, ਫੋਟੋਆਂ ਦੇ ਸਕਦੇ ਹਾਂ ਤੁਹਾਨੂੰ ਪੁਰਾਣੀਆਂ।
ਜਿਹੜਾ ਬਣਾਉਂਦਾ ਹੈ, ਉਹਨੂੰ ਤਾਂ ਪਤਾ ਹੀ ਹੁੰਦਾ।
ਹਾਂ,
ਤੁਸੀਂ ਨਵੀਂ ਲਈ ਤੀ ਕਿ ਬਣਵਾਈ ਤੀ?
ਅਸੀਂ ਤਾਂ ਚੱਲਦੀ ਲਈ ਦੀ ਉਹ ਟਰਾਲੀ, 2 ਸਾਲ ਚੱਲੀ ਹੋਈ ਲਈ ਹੈ।
ਅੱਛਾ।
ਇਹ ਵੀ ਦੱਸਦੀਏ ਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ। ਲਗਾਤਾਰ ਪਿਛਲੇ ਦਿਨਾਂ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਘੇਰਿਆ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਤਿੱਖੇ ਸਵਾਲ ਜਵਾਬ ਵੀ ਕੀਤੇ ਜਾ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਵੱਡੇ ਮਗਰਮੱਛਾਂ, ਯਾਨੀ ਕਿ ਜੋ ਨਸ਼ਾ ਵੇਚਦੇ ਨੇ, ਵੱਡੇ ਮਗਰਮੱਛ ਨੇ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਕਿਉਂ ਨਹੀਂ ਚਲਾਇਆ ਜਾ ਰਿਹਾ? ਛੋਟਾ ਮੋਟਾ ਨਸ਼ਾ ਵੇਚਣ ਵਾਲਿਆਂ ਦੇ ਘਰ ਢਾਏ ਜਾ ਰਹੇ ਨੇ, ਅਜਿਹਾ ਵੀ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ। ਤੇ ਨਾਲ ਹੀ ਜਿਸ ਥਾਰ ਵਾਲੀ ਪੁਲਿਸ ਕਾਂਸਟੇਬਲ ਦੇ ਕੋਲੋਂ ਚਿੱਟਾ ਮਿਲਿਆ ਸੀ, ਉਸ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ, ਉਸ ਦਾ ਘਰ ਕਿਉਂ ਨਹੀਂ ਢਾਇਆ ਗਿਆ ਤੇ ਇੰਨੀ ਜਲਦੀ ਜ਼ਮਾਨਤ ਕਿਵੇਂ ਮਿਲ ਗਈ? ਇਹ ਵੀ ਸਵਾਲ ਕਿਸਾਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਘੇਰ ਕੇ ਪੁੱਛੇ ਜਾ ਰਹੇ ਨੇ। ਪਟਿਆਲਾ ਤੋਂ ਮਨਵਿੰਦਰ ਸਿੰਘ ਟਿਵਾਣਾ, punjabi lok channel.